ਚੰਡੀਗੜ੍ਹ ਤੋਂ ਉਹਨਾਂ ਨੇ ਬਿਆਨ ਦਿੱਤਾ ਵੀ ਚੰਡੀਗੜ੍ਹ ਨੂੰ ਅਲੱਗ ਸੂਬਾ ਬਣਾਵਾਂਗੇ ਅਸੀਂ, ਉਹਦੇ ਤੇ।
ਦੇਖੋ, ਮੇਰੀ ਮੇਰੀ ਇੱਕ ਗੱਲ ਸੁਣੋ ਜੀ, ਇਹ ਮਨੀਸ਼ ਤਿਵਾੜੀ ਦਾ ਨਿੱਜੀ ਵਿਊ ਹੈ। ਪੰਜਾਬ ਕਾਂਗਰਸ ਤੇ ਪੰਜਾਬ ਦੇ ਲੋਕ ਇੱਕ ਇੰਚ ਵੀ ਚੰਡੀਗੜ੍ਹ ਦਾ ਬਾਹਰ ਨਹੀਂ ਜਾਣ ਦੇਣਾ। ਮੈਂ ਸਮਝਦਾ ਅਨਫੋਰਚੂਨੇਟ ਇਹ ਉਹਨਾਂ ਨੇ ਬਿਆਨ ਦਿੱਤਾ ਹੈ। ਉਹਨਾਂ ਨੂੰ ਇਸ ਕੰਮ 'ਚ ਇੰਡਲਜ ਨਹੀਂ ਸੀ ਕਰਨਾ ਚਾਹੀਦਾ। ਮੈਂ ਕੰਡੈਮ ਕਰਨਾ ਉਸ ਸਟੇਟਮੈਂਟ ਨੂੰ ਤੇ ਪੰਜਾਬ ਕਾਂਗਰਸ ਬਹੁਤ ਸਟਰੋਂਗਲੀ ਇਸ ਗੱਲ ਨੂੰ ਯਕੀਨੀ ਬਣਾਉਣਾ ਚਾਹੁੰਦੀ ਹੈ ਕਿ ਇੱਕ ਇੰਚ ਵੀ ਜ਼ਮੀਨ ਜਿਹੜੀ ਚੰਡੀਗੜ੍ਹ ਦੀ ਅਸੀਂ ਬਿਲਕੁਲ ਬਾਹਰ ਨਹੀਂ ਜਾਣ ਦੇਵਾਂਗੇ। ਤੋ ਇਹ ਇਹਨਾਂ ਦੇ ਨਿੱਜੀ ਵਿਊਜ਼ ਨੇ, it should not be taken as the views of the either Indian National Congress or the Punjab Pradesh Congress.
ਕੱਟਿਆ ਕਿਉਂ ਤੂੰ? ਕੱਟਿਆ ਗਿਆ ਆਪੇ।
ਆਜ਼ਾਦ ਸਾਹਿਬ, ਕਿੰਨੀਆਂ ਕੁ ਸੀਟਾਂ ਲੈ ਜਾਓਗੇ ਇਸ ਵਾਰ?
ਦੱਸੋ ਕੋਈ ਹੋਰ ਗੱਲ? ਦੇਖੋ, ਮੈਂ ਕੋਈ ਰਾਜਸੀ ਪੰਡਤ ਤੇ ਨਹੀਂ ਜਿਹੜਾ ਮੈਂ ਤੁਹਾਨੂੰ ਇਹ ਦੱਸ ਸਕਾਂ, ਬਟ ਮੈਂ ਇੱਕ ਗੱਲ ਪੱਕੀ ਦੱਸ ਸਕਦਾ, ਪਿਛਲੀ ਵਾਰ ਨਾਲੋਂ ਵੱਧ, ਪਿਛਲੀ ਵਾਰ ਅੱਠ ਆਈਆਂ ਸੀ, ਅਸੀਂ ਸਰਕਾਰ ਵਿੱਚ ਸੀ, ਐਤਕੀ ਬਿਨਾਂ ਸਰਕਾਰ ਤੋਂ ਅਸੀਂ ਪਿਛਲੀ ਵਾਰ ਨਾਲੋਂ ਵੱਧ ਹਾਂ ਤੇ ਮੇਰਾ ਖਿਆਲ ਹੈ ਗਿਣਤੀ ਜਿਹੜੀ ਹੈ ਇਹ ਬਹੁਤ ਹੋਰ ਵੀ ਵੱਧ ਰਹੀ ਹੈ।
ਹਾਂਜੀ।
ਜਿਸ ਪੈਮਾਨੇ ਤੇ ਮੈਂ ਵੇਖ ਰਿਹਾ ਪੰਜਾਬ 'ਚ ਉਤਸ਼ਾਹ। ਇੱਕ ਵੱਡੀ ਗੱਲ ਇਹ ਹੈ ਕਿ ਘੱਟ ਗਿਣਤੀਆਂ, ਸਾਡਾ ਦਲਿਤ ਸਮਾਜ, ਸਾਡੀਆਂ ਪਛੜੀਆਂ ਸ਼੍ਰੇਣੀਆਂ, ਸਾਡੇ ਇਕਨੋਮਿਕਲੀ ਬੈਕਵਰਡ ਲੋਕ ਜਿਹੜੇ ਨੇ, ਉਹ ਮੋਦੀ ਦੇ ਖਿਲਾਫ ਲਾਮਬੰਦ ਹੋ ਗਏ ਤੇ ਮੋਦੀ ਦੇ ਖਿਲਾਫ ਲਾਮਬੰਦ ਹੋ ਕੇ ਤਿੰਨ ਹੀ ਵਿਕਲਪ ਨੇ, ਕਾਂਗਰਸ, ਇੱਕ ਆਪ ਹੈ ਤੇ ਇੱਕ ਅਕਾਲੀ ਦਲ। ਅਕਾਲੀ ਦਲ ਜਿਹੜਾ ਉਹਨੂੰ ਇੱਕੋ ਸਿੱਕੇ ਦਾ ਦੂਜਾ ਰੂਪ ਸਮਝਿਆ ਜਾਂਦਾ, ਕਿਉਂਕਿ ਜਦੋਂ ਇਹ ਕਾਲੇ ਕਾਨੂੰਨ ਹਿੰਦੁਸਤਾਨ ਦੇ ਕਿਸਾਨਾਂ ਦੇ ਖਿਲਾਫ ਪਾਸ ਹੋਏ ਸੀ ਤੇ ਸਰਦਾਰਨੀ ਹਰਸਿਮਰਤ ਕੌਰ ਬਾਦਲ ਉਹਦੇ ਤੇ ਸਿਗਨੇਟਰੀ, ਜਿਹੜੇ ਕਿਸਾਨਾਂ ਦੇ ਡੈਥ ਵਾਰੰਟ ਨੇ ਉਹਦੇ ਤੇ ਵਨ ਆਫ the ਜੱਜਸ ਜਿਹਨੇ ਸਾਈਨ ਕੀਤਾ, ਉਹਦੇ ਵਿੱਚ ਹਰਸਿਮਰਤ ਕੌਰ ਬਾਦਲ। ਤੋ ਇਸ ਗੱਲ ਕਾਰਨ ਉਹਨੂੰ ਆਪਾਂ ਰੂਲ ਆਊਟ ਕਰੀਏ। ਫਿਰ ਆਪ ਆ ਗਈ। ਕਾਂਗਰਸ ਤਿੰਨ ਸੌ ਪੰਜਾਹ ਸੀਟਾਂ ਤੇ ਹਿੰਦੁਸਤਾਨ ਚੋਂ ਪਾਰਲੀਮੈਂਟ ਲੜ ਰਹੀ, ਆਪ ਲੜ ਰਹੀ ਵੀਹ ਸੀਟਾਂ, ਤੇਰਾਂ ਪੰਜਾਬ ਚੋਂ, ਇੱਕ ਹਰਿਆਣੇ ਚੋਂ, ਦੋ ਗੁਜਰਾਤ ਚੋਂ ਤੇ ਚਾਰ ਦਿੱਲੀ ਚੋਂ। ਇੰਡੀਆ ਬਲਾਕ ਦੇ ਅਸੀਂ ਚੇਅਰਮੈਨ, ਆਪ ਮੈਂਬਰ। ਪਟਨਾ ਰੈਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਸਾਹਿਬ ਨੇ, ਮਮਤਾ ਬੈਨਰਜੀ ਨੇ, ਬੰਗਾਲ ਦੀ ਚੀਫ ਮਿਨਿਸਟਰ ਨੇ ਤੇ ਉद्धਵ ਠਾਕਰੇ ਜੀ ਨੇ, ਜਿਹੜੇ ਚੀਫ ਮਿਨਿਸਟਰ ਰਹੇ ਨੇ ਮਹਾਰਾਸ਼ਟਰ ਦੇ, ਸ਼ਿਵ ਸੈਨਾ ਦੇ ਮੁਖੀ ਨੇ, ਉਹਨਾਂ ਨੇ ਕਲੀਅਰ ਕੱਟ ਇੱਕ ਵਿਊ ਦਿੱਤਾ ਸੀ ਕਿ ਜੇ ਇੰਡੀਆ ਬਲਾਕ ਕੋ ਮੈਜੋਰਟੀ ਆਏਗੀ ਤੇ ਕਾਂਗਰਸ ਦੇ ਪ੍ਰਧਾਨ ਮੰਤਰੀ ਹੋਣਗੇ, ਤੇ ਜੇ ਕਾਂਗਰਸ ਦੇ ਪ੍ਰਧਾਨ ਮੰਤਰੀ ਹੋਣਗੇ, ਆਪਾਂ ਸਿੱਧੇ ਤੌਰ ਵੋਟ ਆਪ ਨੂੰ ਕਿਹੜੀ ਗੱਲੋਂ ਪਾਣੀ, ਪਰ ਸਿੱਧੇ ਸਾਡੇ ਕੈਂਡੀਡੇਟ ਜਿਸ ਤਰ੍ਹਾਂ ਇੱਥੇ ਸ਼ੇਰ ਸਿੰਘ ਘੁਬਾਇਆ ਸਾਹਿਬ ਨੇ, ਉਹਨਾਂ ਨੂੰ ਵੋਟਾਂ ਪਾਓ, ਕਾਮਯਾਬ ਕਰੋ। ਮੋਦੀ ਨੂੰ ਰੋਕਣਾ, because Modi ਜਿਹੜਾ ਇਹ anti Punjab, Modi anti farmer.
ਮੇ- ਮੋਦੀ ਜਿਹੜਾ ਗਰੀਬ ਲੋਕਾਂ ਦੇ ਖਿਲਾਫ। ਹਿੰਦੁਸਤਾਨ ਦੇ ਵਿੱਚ ਦੋ ਹੀ ਵਿਕਲਪ ਸੀ, ਜਾਂ ਕਿਸਾਨਾਂ ਦਾ ਹੱਥ ਫੜਨਾ ਜਾਂ ਵਪਾਰੀਆਂ, ਜਿਹੜੇ ਵੱਡੇ ਬਿਜ਼ਨਸਮੈਨ ਨੇ, ਉਹਨਾਂ ਦਾ ਹੱਥ ਫੜਨਾ। ਜਦੋਂ ਮੋਦੀ ਸਾਹਿਬ ਦੋ ਹਜ਼ਾਰ ਚੌਦਾਂ ਚ ਆਏ ਨੇ, ਕਿਸਾਨਾਂ ਤੇ ਟੋਟਲ ਕਰਜ਼ਾ ਸੀ ਨੌਂ ਲੱਖ ਕਰੋੜ ਦਾ, ਬਟ ਮੋਦੀ ਸਾਹਿਬ ਨੇ ਇੱਕ ਰੁਪਈਆ ਵੀ ਕਿਸਾਨਾਂ ਦਾ ਤੇ ਖੇਤ ਮਜ਼ਦੂਰਾਂ ਦੀ ਮਾਫੀ ਨਹੀਂ ਕੀਤੀ, ਕਰਜ਼ ਮਾਫੀ ਨਹੀਂ ਕੀਤੀ। ਦੂਜੇ ਪਾਸੇ ਉਹਨਾਂ ਨੇ ਜਿਹੜੇ ਵੱਡੇ ਇੰਡਸਟਰੀਅਲ ਹਾਊਸਸ ਨੇ, ਵੱਡੇ ਕਾਰਖਾਨੇਦਾਰ ਨੇ, ਵੱਡੇ ਮਲਟੀਨੈਸ਼ਨਲਸ ਨੇ, ਉਹਨਾਂ ਨੂੰ ਦਸ ਸਾਲਾਂ ਸੋਲਾਂ ਲੱਖ ਕਰੋੜ ਦੇ ਉਹਨਾਂ ਦੇ ਬੈਂਕ ਲੋਨ ਜਿਹੜੇ ਨੇ ਰਾਈਟ ਆਫ ਕੀਤੇ। ਸੋ ਇੱਥੋਂ ਸਾਫ਼ ਹੈ, ਗਰੀਬ ਦਾ ਹੱਥ ਕਾਂਗਰਸ ਦੇ ਨਾਲ ਹੈ, ਅਮੀਰ ਦਾ ਹੱਥ ਮੋਦੀ ਦੇ ਨਾਲ। ਸੋ ਇਹ ਅੱਸੀ ਫੀਸਦੀ ਹਿੰਦੁਸਤਾਨ ਦੇ ਲੋਕ ਗਰੀਬ ਨੇ। ਇਸੇ ਗੱਲ ਕਾਰਨ ਹੀ ਰੋ- ਰਾਜ ਪਰਿਵਰਤਨ ਅੱਜ ਸਾਫ਼ ਨਜ਼ਰ ਆ ਰਿਹਾ। ਤਾਂ ਮੈਂ ਤੁਹਾਨੂੰ ਇਹ ਗੱਲ ਕਲੀਅਰ ਕੱਟ ਕਹਿ ਸਕਦਾ, ਅੱਜ ਮੋਦੀ ਇੱਕ ਸੌ ਨੱਬੇ ਤੋਂ ਦੋ ਸੌ ਸੀਟਾਂ ਦੇ ਵਿੱਚ ਖੜਾ ਹੋ ਕੇ ਆ ਗਿਆ। ਹੋਰ ਕੋਈ ਗੱਲ ਹੈ ਤਾਂ ਦੱਸੋ।
ਇੱਕ ਬਾਜਵਾ ਸਾਹਿਬ, ਤੁਸੀਂ ਅੱਜ ਅਬੋਹਰ ਬੱਲੂਆਣਾ ਹਲਕਾ ਜਿਹੜਾ ਜਾਖੜਾਂ ਦਾ ਗੜ੍ਹ ਮੰਨਿਆ ਜਾਂਦਾ, ਇੱਥੇ ਆਏ ਹੋ, ਕਿਵੇਂ ਵੇਖਦੇ ਹੋ ਕਾਂਗਰਸ ਨੂੰ?
ਦੇਖੋ ਜੀ, ਸੌ ਫੀਸਦੀ ਜਾਖੜਾਂ ਦਾ ਗੜ੍ਹ ਤੋੜ ਕੇ ਜਾਵਾਂ। ਦੋ ਹਜ਼ਾਰ ਬਾਈ ਦੇ ਵਿੱਚ, ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸਨ, ਜਾਖੜ ਸਾਹਿਬ ਦੂਜੀ ਪੋਜੀਸ਼ਨ ਤੇ ਸੀ। ਇਹ ਆਪਣਾ ਅਸੈਂਬਲੀ ਦਾ ਹਲਕਾ ਨਹੀਂ ਜਿੱਤ ਸਕੇ ਜੀ। ਜੇ ਇਹਨਾਂ ਦਾ ਭਤੀਜਾ ਇਹ ਅਸੈਂਬਲੀ ਹਲਕਾ ਜਿੱਤਿਆ ਤੇ ਕਾਂਗਰਸ ਦੇ ਸਿੰਬਲ ਤੇ, ਕਾਂਗਰਸ ਦੀ ਮਦਦ ਤੇ ਜਿੱਤੇ। ਮੈਂ ਜਾਖੜ ਸਾਹਿਬ ਨੂੰ ਇਹ ਗੱਲ ਕਹਿਣਾ, ਤੁਸੀਂ ਪ੍ਰਿੰਸੀਪਲਸ ਦੀ ਗੱਲ ਕਰਦੇ ਹੋ ਸਿਆਸਤ ਦੇ ਵਿੱਚ, ਜੇ ਪ੍ਰਿੰਸੀਪਲਸ ਦੀ ਗੱਲ ਕਰਦੇ ਹੋ ਤਾਂ ਤੁਹਾਡਾ ਭਤੀਜਾ ਸੰਦੀਪ ਜਾਖੜ ਜਿਹੜਾ, ਅਜੇ ਉਹਨੇ ਕਿਉਂ ਨਹੀਂ ਅਸਤੀਫਾ ਕਾਂ- ਉੱਥੋਂ ਦਿੱਤਾ, ਆਪਣੀ ਐਮਐਲਏਸ਼ਿਪ ਤੋਂ ਦਿੱਤਾ, ਤੇ ਨਵੇਂ ਸਿਰੋਂ ਇਲੈਕਸ਼ਨ ਕਿਉਂ ਨਹੀਂ ਲੜ ਆ? ਮੈਂ ਤਾਂ ਕਹਿੰਦਾ ਹੁਣੇ ਲੜ ਲੈ, ਨਾਲ ਅਸੀਂ ਇੱਧਰ ਪਾਰਲੀਮੈਂਟ ਦਾ ਵੀ ਰਿਜ਼ਲਟ ਆ ਜਾਏਗਾ, ਨਾਲ ਅਸੈਂਬਲੀ ਦਾ ਵੀ ਆ ਜਾਏਗਾ। ਤੁਸੀਂ ਤਨਖਾਹ ਤੇ ਲੈਂਦੇ ਹੋ ਕਾਂਗਰਸ ਦੇ ਨਾਂ ਦੀ ਤੇ ਬੇਵਫਾਈ ਵੀ ਉਸੇ ਜਮਾਤ ਨਾਲ ਕਰਦੇ। ਆ ਜਾਖੜ ਪਰਿਵਾਰ ਨੂੰ ਕੀ ਕਾਂਗਰਸ ਨੇ ਨਹੀਂ ਦਿੱਤਾ? ਬਲਰਾਮ ਜਾਖੜ ਜੀ ਤੋਂ ਸ਼ੁਰੂ, ਜੇ ਪਛਾਣ ਅੱਜ ਜਾਖੜਾਂ ਦੀ ਪਛਾਣ ਹੈ, ਉਹ ਨਿਰੀ ਕਾਂਗਰਸ ਕਰ। ਇਹਨਾਂ ਦੀ ਆਪਣੀ ਪਛਾਣ ਕੀ ਸੀ ਜੀ? ਬਲਰਾਮ ਜਾਖੜ ਜੀ ਨੂੰ ਸਰਪੰਚ ਤੋਂ ਲੈ ਕੇ, ਡਿਪਟੀ ਸਪੀਕਰ ਤੋਂ ਲੈ ਕੇ, ਲੀਡਰ ਆਫ the opposition ਤੋਂ ਲੈ ਕੇ, ਹਿੰਦੁਸਤਾਨ ਦਾ ਸਪੀਕਰ, ਐਗਰੀਕਲਚਰ ਮਿਨਿਸਟਰ, ਜਦੋਂ ਅੱਤਵਾਦ ਦਾ ਟਾਈਮ ਸੀ, ਪੰਜਾਬ ਦੇ ਲੋਕਾਂ ਨੂੰ ਬਚਾਉਣ ਦੀ ਲੋੜ ਸੀ, ਆਪਣੀ ਛਾਤੀ ਅੱਗੇ ਡਾਹਣ ਦੀ ਲੋੜ ਸੀ, ਉਦੋਂ ਪਿੱਠ ਬਚਾ ਕੇ ਤੁਸੀਂ ਪੰਜਾਬ ਛੱਡ ਕੇ ਰਾਜਸਥਾਨ ਭੱਜ ਗਏ। ਸਾਡੇ ਪਰਿਵਾਰ ਇੱਥੇ ਰਹੇ, ਸਾਡੇ ਪਿਤਾ ਨੇ ਬਲੀਦਾਨ ਦਿੱਤਾ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਹਾਲ ਰੱਖਣ ਵਾਸਤੇ।
ਫੋਟੋਆਂ ਖਰੀਦ ਤਿੰਨ ਚਾਰ
ਜਿਹੜੇ ਓਰੀਜਨਲ ਕਾਂਗਰਸਮੈਨ ਸੀ, ਉਹ ਤਾਂ ਪੰਜਾਬ 'ਚ ਰਹੇ, ਇਹ ਪੰਜਾਬ ਛੱਡ ਕੇ ਤੁਰ ਗਏ ਜੀ।
ਤੋਂ ਫੋਟੋ ਹੋ ਗਈ ਨਾ ਖਾਲਸਾ।
ਇਹਨਾਂ ਦਾ ਹੱਕ ਸਾਡੇ ਨਾਲ ਕੀ? ਸੁਨੀਲ ਜਾਖੜ ਖੁਦ ਰਾਜਸਥਾਨ ਤੋਂ ਇਲੈਕਸ਼ਨ ਲੜਿਆ, ਇਹ ਪੰਜਾਬ ਨੂੰ ਕੀ ਪ੍ਰੋਟੈਕਟ ਕਰੇਗਾ ਜੀ?
ਤੁਸੀਂ ਮੈਂ ਤੁਹਾਨੂੰ ਸਵਾਲ ਕਰਨਾ, ਇਹ ਸੁਨੀਲ ਜਾਖੜ ਖੁਦ ਇੱਕ ਪਾਰਲੀਮੈਂਟ ਦੀ ਇਲੈਕਸ਼ਨ ਰਾਜਸਥਾਨ ਨੂੰ ਲੜਿਆ, ਇਹਦਾ ਇੰਟਰਸਟ ਪੰਜਾਬ ਨਾਲ ਕੀ ਹੈ ਜੀ? He is already sitting on the borders of Punjab. Punjab ਇਹ ਕਿਸੇ ਕਿਸਮ ਨਾਲ ਪੰਜਾਬ ਦਾ ਰਾਈਟ ਪ੍ਰੋਟੈਕਟ ਕਰਨ ਵਾਲੇ ਤੇ ਹੈ ਹੀ ਨਹੀਂ ਜੀ। ਨਾਲੇ ਬੀਜੇਪੀ ਜਿਹੜੀ ਹੈ ਕੰਪਲੀਟ ਐਂਟੀ ਪੰਜਾਬ ਹੈ, ਐਂਟੀ ਫਾਰਮਰ। ਮੈਂ ਜਾਖੜ ਨੂੰ ਪੁੱਛਣਾ ਚਾਹੁੰਦਾ, ਸਾਰਿਆਂ ਨਾਲੋਂ ਵੱਡੇ ਕਿਸਾਨ ਤੁਸੀਂ ਹੋ ਪੰਜਾਬ ਦੇ, ਕਦੀ ਤੁਸੀਂ ਕਿਸਾਨਾਂ ਦੀ ਪ੍ਰੋਟੈਕਸ਼ਨ ਦੀ ਗੱਲ ਕੀਤੀ ਹੈ? ਤੁਹਾਡੇ ਐਮਪੀ ਕਹਿੰਦੇ ਨੇ ਕਿ ਦੋ ਤਰੀਕ ਟੱਪ ਲੈਣ ਤੋਂ ਤੁਸੀਂ ਵੇਖੋ ਇਹਨਾਂ ਨੂੰ ਬੰਦੇ ਦੇ ਪੁੱਤਰ ਕਿਸ ਤਰ੍ਹਾਂ ਪੰਜਾਬ ਦੇ ਕਿਸਾਨਾਂ ਨੂੰ ਬਣਾਉਂਦੇ ਆ। ਇਹ ਬਿਆਨ ਨੇ ਦੇਣ ਵਾਲੇ ਜੀ? ਜਾਖੜ ਸਾਹਿਬ ਇਹਦੇ ਤੇ ਪ੍ਰਤੀਕਰਮ ਦੇਣ ਆਪਣਾ, ਕੀ ਕਿਸਾਨਾਂ ਨਾਲ ਨੇ ਕਿ ਇਹਨਾਂ ਲੀਡਰਾਂ ਨਾਲ ਨੇ? ਆ ਬਿੱਟੂ ਨੇ ਜੇ ਬਿਆਨ ਦਿੱਤਾ, ਹੰਸਰਾਜ ਆ ਜਿਹੜਾ ਹੰਸ ਸੀ ਉਹਨੇ ਬਿਆਨ ਦਿੱਤਾ ਕਿ ਦੋ ਤਰੀਕ ਹੋ ਲੈਣ ਦੋ, ਅਸੀਂ ਨਾਂ ਨੋਟ ਕਰ ਲਏ ਨੇ, ਵੇਖੋ ਇਹ ਬੰਦੇ ਦੇ ਪੁੱਤਰ ਕਿਸ ਤਰ੍ਹਾਂ ਬਣਾ। ਮੈਨੂੰ ਦੱਸੋ ਇਹ ਕਿਸ ਕਿਸਮ ਦੀ ਰਾਜਨੀਤੀ ਹੈ? ਮੈਂ ਅਬੋਹਰ ਦੇ ਲੋਕਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ, ਤਗੜੇ ਹੋਵੋ, ਕਾਂਗਰਸ ਨੂੰ ਜਿਤਾਓ, ਜਿੱਥੇ ਲੋੜ ਪੈਗੀ ਪ੍ਰਤਾਪ ਸਿੰਘ ਬਾਜਵਾ ਤੁਹਾਡੇ ਨਾਲ।
ਬਾਜਵਾ ਸਾਹਿਬ, ਪੰਜਾਬ ਦੇ ਵਿੱਚ ਕਾਂਗਰਸ ਕਿਹਦੇ ਨਾਲ ਆਪਣੀ ਟੱਕਰ ਮੰਨਦੀ?